ਜਲੰਧਰ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਗਰਮੀ ਪੈ ਰਹੀ ਸੀ। ਗਰਮੀ ਤੋਂ ਬਾਅਦ ਇੱਕੋ ਦਮ ਹੀ ਰਾਹਤ ਜੋ ਮੌਸਮ ਦੇ ਵਿੱਚ ਬਦਲਾਵ ਜਿਹੜਾ ਨਜ਼ਰ ਆ ਰਿਹਾ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਲੰਧਰ ਦੇ ਵਿੱਚ ਇੱਕੋ ਦਮ ਜੋ ਹਨੇਰੀ ਤੂਫਾਨ ਆਉਣਾ ਸ਼ੁਰੂ ਹੋ ਚੁੱਕਾ। ਬੱਦਲ ਤੁਸੀਂ ਦੇਖ ਰਹੇ ਹੋ, ਕਾਲ ਜੋ ਬੱਦਲ ਛਾ ਗਏ ਨੇ, ਇੱਕੋ ਦਮ ਹਨੇਰੀ ਤੂਫਾਨ ਹੈ। ਜੋ ਲੋਕਾਂ ਦਾ ਦੁਕਾਨਾਂ ਦੇ ਬਾਹਰ ਲੱਗਿਆ ਸਮਾਨ ਜੋ ਹੈ ਤੁਸੀਂ ਤਸਵੀਰਾਂ ਦੇ ਵਿੱਚ ਦੇਖਿਆ, ਤੁਹਾਨੂੰ ਦਿਖਾ ਰਿਹਾ। ਕਈਆਂ ਦੀਆਂ ਛੱਤਰੀਆਂ ਉੱਡ ਚੁੱਕੀਆਂ ਤੇ ਕਈਆਂ ਦਾ ਸਮਾਨ ਕਿਹੜਾ ਉੱਡ ਕੇ ਜੋ ਹੈ ਸੜਕਾਂ ਤੇ ਆ ਚੁੱਕਾ ਹੈ। ਤੇ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਜੋ ਹੁਣ ਸਮੇਂ ਤੁਹਾਨੂੰ ਦੱਸ ਦਈਏ, ਸਮੇਂ ਹੋ ਚੁੱਕਾ ਹੈ 4 ਦੇ ਕਰੀਬ ਕਿਹੜਾ ਸਮੇਂ ਹੈ, ਇੱਦਾਂ ਲੱਗ ਰਿਹਾ ਸ਼ਾਮ ਦੇ 7 ਤੋਂ 8 ਵੱਜ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦੁਕਾਨਾਂ ਦੇ ਬਾਹਰ ਜੋ ਸਮਾਨ ਲੱਗਿਆ ਹੋਇਆ ਸੀ ਉਹ ਇੱਕੋ ਦਮ ਸਮਾਨ ਕਿਹੜਾ ਉੱਡ ਕੇ ਸੜਕਾਂ ਦੇ ਵਿੱਚ ਆ ਚੁੱਕਾ। ਭਾਵੇਂ ਗੀਜ਼ਰ ਹੋ, ਛਤਰੀਆਂ ਹੋਣ, ਹੋਰ ਵੀ ਕਿਹੜੇ ਬੋਰਡ ਹੋਣ, ਹੋਰ ਵੀ ਸਮਾਨ ਕਿਹੜਾ ਸੜਕਾਂ ਦੇ ਵਿੱਚ ਜੋ ਉੱਡ ਕੇ ਕਿਹੜਾ ਸੜਕਾਂ ਤੇ ਆਇਆ। ਲੋਕਾਂ ਨੂੰ ਇਹੀ jagbani ਵੱਲੋਂ ਅਪੀਲ ਕੀਤੀ ਜਾਂਦੀ ਹੈ, ਧਿਆਨ ਨਾਲ ਜੋ ਹਨੇਰੀ ਤੂਫਾਨ ਦੇ ਕਾਰਨ ਟਰੈਵਲਿੰਗ ਕਰ ਰਹੇ ਨੇ ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ ਉਹ ਧਿਆਨ ਨਾਲ ਚਲਾਈ ਜਾਣ ਤੇ ਨਹੀਂ ਤੇ ਕਈ ਵੀ ਹਾਦਸੇ ਹੋ ਸਕਦੇ ਹਨ। ਇੱਕੋ ਦਮ ਕਿਹੜਾ ਬੱਦਲ ਹੈ ਉਹ ਜਲੰਧਰ ਦੇ ਵਿੱਚ ਇਹ ਪਿਛਲੇ ਕਈ ਦਿਨਾਂ ਤੋਂ ਗਰਮੀ ਪੈ ਰਹੀ ਸੀ, ਇੱਕੋ ਦਮ ਕਿਹੜਾ ਮੌਸਮ ਦੇ ਵਿੱਚ ਬਦਲਾਅ ਆਇਆ। ਸੁਨੀਲ ਮਹਾਜਨ, jagbani ਟੀਵੀ, ਜਲੰਧਰ। ਦੇ ਕਾਰਨ ਲੋਕਾਂ ਦੇ ਸਮਾਨ ਜੋ ਸੜਕਾਂ ਤੇ ਡਿੱਗ ਚੁੱਕਾ ਹੈ, ਉੱਥੇ ਗੀਜ਼ਰ ਤੱਕ ਵੀ ਕਿਹੜੇ ਲੋਕਾਂ ਦੇ ਡਿੱਗੇ ਨੇ ਹਨੇਰੀ ਤੂਫਾਨ ਦੇ ਨਾਲ। ਜਲੰਧਰ ਦੇ ਵਿੱਚ ਮੌਸਮ ਪਿਛਲੇ ਕਈ ਦਿਨਾਂ ਤੋਂ ਗਰਮੀ ਪੈ ਰਹੀ ਸੀ, ਇੱਕੋ ਦਮ ਮੌਸਮ ਬਦਲਾਵ ਦੇ ਵਿੱਚ ਹਨੇਰੀ ਤੂਫਾਨ ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ। ਸ਼ਾਮ ਦੇ 4 ਵਜੇ ਨੇ, ਐਦਾਂ ਲੱਗ ਰਹੇ ਨੇ ਸ਼ਾਮ ਦੇ 7 ਤੋਂ 8 ਵੱਜ ਚੁੱਕੇ ਨੇ। ਜੋ ਟਰੈਵਲ ਕਰ ਰਹੇ ਨੇ ਉਹਨਾਂ ਨੂੰ ਔਖ ਤੇ ਜ਼ਰੂਰ ਆਉਂਦੀ ਹੋਏਗੀ। ਜੋ ਹਨੇਰੀ ਤੂਫਾਨ ਦੇ ਕਾਰਨ ਧਿਆਨ ਨਾਲ ਚਲਾਇਆ ਜਾਵੇ, ਜੋ ਹਾਦਸਾ ਨਾ ਹੋ ਸਕੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਇੱਕੋ ਦਮ ਮੌਸਮ ਬਦਲਾਵ ਦੇ ਵਿੱਚ ਜੋ ਦੁਕਾਨਾਂ ਦੇ ਬਾਹਰ ਲੱਗਿਆ ਸਮਾਨ ਜੋ ਕਈਆਂ ਦਾ ਸਮਾਨ ਉੱਡ ਚੁੱਕਾ। ਜਲੰਧਰ ਦੇ ਵਿੱਚ ਫਿਰ ਤੋਂ ਦੁਬਾਰਾ ਤੋਂ ਮੌਸਮ ਬਦਲਾਵ ਦੇ ਵਿੱਚ ਨਜ਼ਰ ਆ ਰਿਹਾ। ਇੱਕੋ ਦਮ ਜੋ ਹਨੇਰੀ ਤੂਫਾਨ ਤੁਸੀਂ ਦੇਖ ਰਹੇ ਹੋ, ਜੋ ਲੋਕਾਂ ਦੇ ਦੁਕਾਨਾਂ ਦੇ ਬਾਹਰ ਲੱਗੇ ਸਮਾਨ ਵੀ ਡਿੱਗ ਚੁੱਕੇ ਨੇ। ਜੋ ਲੋਕ ਇੱਥੇ ਵਾਹੀਕਲ ਚਲਾ ਰਹੇ ਨੇ ਉਹਨਾਂ ਨੂੰ ਵਾਹੀਕਲ ਦਾ ਜੋ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜਲੰਧਰ ਦੀਆਂ। ਜਲੰਧਰ ਦੇ ਵਿੱਚ ਇੱਕੋ ਦਮ ਹੀ ਮੌਸਮ ਦੇ ਜੋ ਬਦਲਾਵ ਟਾਈਮ 4 ਵਜੇ ਨੇ। 4 ਵਜੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਐਦਾਂ ਲੱਗ ਰਿਹਾ ਸ਼ਾਮ ਦੇ, ਰਾਤ ਦੇ 7 ਵੱਜ ਚੁੱਕੇ ਨੇ ਤੇ ਇੱਕੋ ਦਮ ਕਿਹੜਾ ਹਨੇਰੀ ਤੂਫਾਨ। ਤਸਵੀਰਾਂ ਤੁਸੀਂ ਦੇਖ ਰਹੇ ਹੋ, ਜੋ ਦੁਕਾਨਾਂ ਦੇ ਬਾਹਰ ਲੱਗਿਆ ਸਮਾਨ ਵੀ ਕਈਆਂ ਦਾ ਸੜਕਾਂ ਤੇ ਡਿੱਗ ਚੁੱਕਾ ਹੈ, ਕਈਆਂ ਦੇ ਕੱਪੜੇ ਤੱਕ ਉੱਡ ਚੁੱਕੇ ਨੇ।
LIVE ਭਾਜੀ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇੱਕੋ ਦਮ ਮੌਸਮ 'ਚ ਬਦਲਾਵ ਕਿਹੜਾ ਨਜ਼ਰ ਆਇਆ, ਹਨੇਰੀ ਤੂਫਾਨ। ਰੇਹੜੀਆਂ ਤੋਂ ਕੱਪੜੇ ਤੱਕ ਉੱਡ ਕੇ ਛਤਰੀਆਂ ਤੱਕ ਉੱਡ ਚੁੱਕੀਆਂ। ਤਸਵੀਰਾਂ ਦੇਖ ਰਹੇ ਹੋ।